ਘਰ ਵੀ ਰੁੜ੍ਹ ਗਏ ਨੇ, ਸਾਡੀਆਂ ਕੰਧਾਂ ਸਾਰੀਆਂ ਡਿੱਗ ਪਈਆਂ ਨੇ। ਸਾਡੇ ਛੋਟੇ ਛੋਟੇ ਬੱਚੇ ਅਸੀਂ ਬੰਨ੍ਹ ਤੇ ਲੈ ਕੇ ਬੈਠੇ ਹੋਏ ਆ। ਸਾਡੀ ਕੋਈ ਮਦਦ ਕਰੋ, ਅਸੀਂ ਕਿੱਥੇ ਬੱਚੇ ਲੈ ਕੇ ਜਾਈਏ?
ਜੋ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇੱਕ ਮਜ਼ਦੂਰ ਪਰਿਵਾਰ ਦੀਆਂ ਤਸਵੀਰਾਂ ਨੇ। ਤਾਂ ਤੁਸੀਂ ਦੇਖੋਗੇ ਘਰ ਦੇ ਵਿੱਚ ਜਿਹੜਾ ਪਾਣੀ ਆ, ਉਹ 5, 5.5 ਫੁੱਟ ਦੇ ਕਰੀਬ ਪਾਣੀ ਭਰਿਆ ਖੜਾ। ਤਾਂ ਇਹ ਮਜ਼ਦੂਰ ਪਰਿਵਾਰ ਦਾ ਜਿਹੜਾ ਘਰ ਹੈ, ਫਲੱਸ਼ ਵਗੈਰਾ, ਜਿਹੜੀ ਰਸੋਈ ਵਗੈਰਾ ਸੀ, ਸਾਰੀ ਪਾਣੀ ਦੇ ਵਿੱਚ, ਜਿਹੜਾ ਪਾਣੀ ਆਪਣੇ 'ਚ ਸਮਾ ਕੇ ਲੈ ਗਿਆ। ਤਾਂ ਹੁਣ ਫੇਰ ਤਾਂ ਭੈਣ ਨੇ ਸਾਨੂੰ ਰੋਂਦੀ ਨੇ ਦੱਸਿਆ ਕਿ ਨਿੱਕੇ ਨਿੱਕੇ ਦੋ ਜਵਾਕ ਹੈ, ਮਜ਼ਦੂਰੀ ਕਰਦੇ ਆ, ਵੀ ਕਿਸ ਤਰੀਕੇ ਦੇ ਨਾਲ ਜਿਹੜਾ ਅਸੀਂ ਇੱਥੋਂ ਅੱਗੇ ਪਾਲਣ ਪੋਸ਼ਣ ਬੱਚਿਆਂ ਦਾ ਕਰਾਂਗੇ। ਤਾਂ ਤਸਵੀਰਾਂ ਤੁਸੀਂ ਦੇਖੋ ਜਗਸੀਰ ਵੀ ਕਿਸ ਤਰੀਕੇ ਦੇ ਨਾਲ ਜਿਹੜੇ ਹਾਲਾਤ ਨੇ। ਇਧਰਲੇ ਪਾਸੇ ਪਾਣੀ ਚਾਰ ਚੁਫੇਰੇ ਆ ਤੇ ਘਰ ਦੇ ਵਿੱਚ ਜਿਹੜਾ ਪਾਣੀ ਆ ਉਹ 5, 5.25 ਫੁੱਟ ਪਾਣੀ ਆ। ਤਾਂ ਅਸੀਂ ਇਦੋਂ ਥੱਲੇ ਉਤਰ ਕੇ ਦੇਖਿਆ, ਜਦੋਂ ਇਸ ਤਰੀਕੇ ਨਾਲ ਲੱਤ ਲਾਉਣੇ ਆ ਤਾਂ ਜਗਸੀਰ ਦਿਖਾਈ ਮਾੜਾ ਜਿਹਾ, ਤਾਂ ਪਤਾ ਨਹੀਂ ਲੱਗਦਾ ਵੀ ਇਹਦਾ ਤਲਾ ਕਿੱਥੇ ਜਿਆ। ਤਾਂ ਇਸ ਤਰੀਕੇ ਦੇ ਨਾਲ ਅਜੇ ਮੈਨੂੰ ਲੱਗਦਾ ਵੀ ਉਦੋਂ ਡੂੰਘਾ ਕੰਮ ਪਿਆ। ਤਾਂ ਤਸਵੀਰਾਂ ਦਿਖਾਉਣ ਦਾ ਸਾਡਾ ਇਹੀ ਮਕਸਦ ਸੀਗਾ ਵੀ ਜੇ ਕੋਈ ਪਰਿਵਾਰ ਹੈ ਇਸ ਜਿਹੜੇ ਘਰ ਨੂੰ, ਗਰੀਬ ਪਰਿਵਾਰ ਨੂੰ ਅਡਾਪਟ ਕਰਨਾ ਚਾਹੁੰਦਾ ਤਾਂ ਉਹ ਕਰ ਸਕਦਾ ਹੈ। ਹਾਮਦ ਜਿਹੜਾ ਪਿੰਡ ਹੈ ਇੱਥੇ, ਤਾਂ ਇਸ ਪਿੰਡ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਨੇ ਉਹ ਸਭ ਨੂੰ ਪਤਾ। ਤਾਂ ਜਿਹੜੀਆਂ ਇਹ ਘਰ ਦੀਆਂ ਤਸਵੀਰਾਂ ਨੇ, ਇੱਕ ਮਜ਼ਦੂਰ ਪਰਿਵਾਰ ਦੀਆਂ ਤਸਵੀਰਾਂ ਨੇ ਜਿਹੜਾ। ਤਾਂ ਇੱਕ ਗਰੀਬ ਪਰਿਵਾਰ ਦੇ ਘਰ ਦੀਆਂ ਜਿਹੜੀਆਂ ਤੁਹਾਡੇ ਨਾਲ ਅਸੀਂ ਮਜ਼ਦੂਰ ਪਰਿਵਾਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ। ਤਾਂ ਇਹ ਪਾਣੀ ਦੇ ਨਾਲ ਪੂਰੀ ਤਰ੍ਹਾਂ ਜਿਹੜਾ ਘਰ ਘਿਰਿਆ ਹੋਇਆ, ਤਾਂ ਛੱਤਾਂ ਇਹਦੀਆਂ ਪਹਿਲਾਂ ਹੀ ਡਿੱਗਣ ਵਾਲੀਆਂ, ਤਾਂ ਹੁਣ ਜਿਹੜਾ ਪਾਣੀ ਇਹਦੇ 'ਚ 5 ਫੁੱਟ ਦੇ ਕਰੀਬ ਪਾਣੀ ਆ। ਤਾਂ ਸਾਨੂੰ ਭੈਣ ਨੇ ਦੱਸਿਆ ਵੀ ਜਿਹੜਾ ਜ਼ਰੂਰਤ ਵਾਲਾ ਸਮਾਨ ਸੀਗਾ ਉਹ ਵੀ ਰੁੜ੍ਹ ਗਿਆ। ਤਾਂ ਜਿਹੜੇ ਦੋ ਬੱਚੇ ਨੇ ਉਹਨਾਂ ਨੂੰ ਲੈ ਕੇ ਇਹ ਬਾਹਰ ਆਏ ਨੇ। ਤਾਂ ਤੁਸੀਂ ਇਧਰਲੇ ਪਾਸੇ ਦੇਖੋਗੇ, ਇਹ ਬੰਨ੍ਹ ਤੇ ਜਿਹੜੇ ਇਸ ਤਰੀਕੇ ਦੇ ਨਾਲ ਤੰਬੂ ਲਾਇਆ ਹੋਇਆ, ਤਾਂ ਉੱਥੇ ਰੁਕੇ ਹੋਏ ਨੇ। ਨਿੱਕੇ ਨਿੱਕੇ ਜਵਾਕ ਆ, ਝੋਲੀ 'ਚ ਦੇਖੋਗੇ ਤੁਸੀਂ ਇਸ ਭੈਣ ਦੇ, ਤਾਂ ਭਾਵੁਕ ਵੀ ਹੋਈ ਜਦੋਂ ਅਸੀਂ ਪਹਿਲਾਂ ਇੱਥੇ ਆਏ, ਗੱਲਾਂ ਬਾਤਾਂ ਕੀਤੀਆਂ ਇਹਨਾਂ ਨਾਲ ਆ ਕੇ। ਤਾਂ ਘਰ ਨੂੰ ਵੇਖ ਕੇ ਜਦੋਂ ਡੁੱਬਿਆ ਘਰ ਹੋਵੇ ਤਾਂ ਮੱਲੋ ਮੱਲੀ ਅੱਖਾਂ ਭਰ ਆਉਂਦੀਆਂ। ਭੈਣੇ, ਸਾਰਾ ਘਰ ਡੁੱਬਿਆ ਪਿਆ ਹੈ ਨਾ?
ਹਾਂਜੀ ਵੀਰੇ।
ਚਲੋ ਰੋ ਨਾ। ਇਹ ਜਦੋਂ ਹੜ੍ਹ ਆਇਆ ਉਦੋਂ ਪਤਾ ਨਹੀਂ ਲੱਗਿਆ ਫਿਰ ਤੁਹਾਨੂੰ ਸਮਾਨ ਸਮੂਨ?
ਨਹੀਂ ਜੀ, ਨਹੀਂ ਪਤਾ, ਵਿੱਚੇ ਸਮਾਨ ਹੈ ਜੀ ਅੰਦਰਾਂ 'ਚ ਸਾਡੇ।
ਅੱਛਾ।
ਕੁਝ ਕੁ ਸਮਾਨ ਅਸੀਂ ਕੱਢ ਲਏ, ਜਿਵੇਂ ਮੰਜੇ, ਕੁਝ ਥੋੜਾ ਬਹੁਤਾ, ਬਾਕੀ ਵਿੱਚੇ ਹੀ ਹੈ ਜੀ।
ਇਹ ਕੰਮ ਕਾਰ ਕੀ ਕਰਦੇ ਹੋ? ਮਜ਼ਦੂਰੀ ਦਾ ਕੰਮ ਹੀ ਸਾਰਾ?
ਹਾਂਜੀ, ਮਜ਼ਦੂਰੀ ਦਾ ਕੰਮ ਕਰਦੇ ਆ ਜੀ।
ਇਹ ਬੱਚੇ ਹੈ ਨਿੱਕੇ ਨਿੱਕੇ?
ਹਾਂਜੀ, ਇੱਕ ਛੋਟਾ ਬੱਚਾ ਇਹਨਾਂ ਦੇ ਨਾਨਕਿਆਂ ਤੇ ਭੇਜ ਦਿੱਤਾ, ਉਹ ਪਾਣੀ ਕਰਕੇ ਵੀ ਉਹ ਬੱਚਾ ਇੱਥੇ ਰਹਿੰਦੇ ਵੀ ਪਾਣੀ ਕੋਲ ਹੈ, ਬੱਚਾ ਵਿੱਚ ਡਿੱਗ ਨਾ ਜਾਵੇ।
ਤੇ ਡੰਗਰ ਡੁੰਗਰ ਉਹ?
ਡੰਗਰ ਨਹੀਂ ਜੀ ਸਾਡੇ ਹੈਗੇ ਜੀ।
ਅੱਛਾ।
ਹਾਂਜੀ।
ਦਿਹਾੜੀ ਮਜ਼ਦੂਰੀ ਦਾ ਕੰਮ ਹੀ ਹੈ ਸਾਰਾ?
ਮਜ਼ਦੂਰੀ ਦਾ ਕੰਮ ਹੈ ਜੀ ਸਾਰਾ।
23 ਚ ਵੀ ਇਹੀ ਹਾਲਾਤ ਸੀਗੇ?
ਹਾਂਜੀ, 23 ਚ ਵੀ ਇਸ ਤਰ੍ਹਾਂ ਹੀ ਪਾਣੀ ਸੀ ਜੀ।
ਹੁਣ ਤਾਂ ਬਾਹਲਾ ਪਾਣੀ ਆ ਜਿਹੜਾ ਅਸੀਂ ਵੀ ਦੇਖ ਕੇ ਆਏ ਹੁਣ ਜਾ ਕੇ ਉੱਥੇ।
ਹਾਂਜੀ, ਉਹ ਬਹੁਤ ਜ਼ਿਆਦਾ 5-6 ਫੁੱਟ ਘਰੇ ਪਾਣੀ ਹੋਇਆ ਪਿਆ ਜੀ।
ਨੁਕਸਾਨ ਬਹੁਤ ਹੋ ਗਿਆ ਨਾ ਇੱਕ ਮਜ਼ਦੂਰ ਪਰਿਵਾਰ ਵਾਸਤੇ ਤਾਂ।
ਹਾਂਜੀ ਜੀ।
ਕੀ ਅਪੀਲ ਕਰਦੇ ਹੋ ਜਿਹੜੇ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਹੋ ਭੈਣ?
ਅਸੀਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਸਾਡੀ ਮਦਦ ਕਰੋ, ਅਸੀਂ ਗਰੀਬ ਘਰ ਆ, ਅਸੀਂ ਬੰਨ ਤੇ ਬੈਠੇ, ਜਿਵੇਂ ਕਿ ਸਾਨੂੰ ਮੱਛਰਦਾਨੀ, ਤਰਪਾਲ, ਸਾਨੂੰ ਇਸ ਤਰ੍ਹਾਂ ਦੀ ਚੀਜ਼ ਦੀ ਲੋੜ ਹੈ। ਸਾਡੇ ਤੱਕ ਕੋਈ ਚੀਜ਼ ਨਹੀਂ ਪਹੁੰਚਾਈ ਜਾ ਰਹੀ ਜੀ।
ਇਹ ਫਿਰ ਪਿੱਛੋਂ ਮੁੜ ਜਾਂਦੇ ਆ ਸਰਕਾਰ ਕੀ?
ਹਾਂਜੀ, ਪਿੱਛੇ ਹੀ ਮੁੜ ਜਾਂਦੇ ਜੀ, ਕੁਛ ਵੀ ਅੱਗਾ ਨਹੀਂ ਲਿਆਉਂਦੇ ਜੀ। ਜਿਹੜੇ ਮਤਲਬ ਕਿ ਸੁੱਕੀਆਂ ਥਾਵਾਂ ਤੇ ਬੈਠੇ ਨੇ, ਉਹਨਾਂ ਨੂੰ ਉਹਨਾਂ ਦੇ ਘਰੇ ਵੰਡ ਵੰਡ ਕੇ ਜਾਂਦੇ ਜੀ। ਅਸੀਂ ਇੱਥੇ ਬੈਠੇ ਹਾਂ ਜੀ, ਸਾਨੂੰ ਕੁਛ ਨਹੀਂ ਦਿੰਦੇ ਜੀ।
ਤੇ ਸਰਕਾਰ ਦੀ ਤਰਫੋਂ ਕੋਈ ਸਮਾਨ ਜਿਹੜਾ ਆ ਰਿਹਾ, ਉਹ ਨਹੀਂ ਪਹੁੰਚ ਰਿਹਾ?
ਨਹੀਂ ਜੀ, ਕੁਛ ਨਹੀਂ ਪਹੁੰਚ ਰਹੀ ਸਾਡੇ ਤੱਕ।
ਕੀ ਕਹਿੰਦੇ ਆ ਭੈਣੇ ਉਹ?
ਜੀ, ਪਿੱਛੇ ਹੀ ਮੁੜ ਜਾਂਦੇ ਨੇ, ਅਗਾਂਹ ਆਉਂਦੇ ਹੀ ਨਹੀਂ ਜੀ।
ਤਾਂ
ਘਰ ਵੀ ਰੁੜ੍ਹ ਗਏ ਨੇ, ਸਾਡੀਆਂ ਕੰਧਾਂ ਸਾਰੀਆਂ ਡਿੱਗ ਪਈਆਂ ਨੇ, ਸਾਡੇ ਛੋਟੇ ਛੋਟੇ ਬੱਚੇ ਅਸੀਂ ਬੰਨ ਤੇ ਲੈ ਕੇ ਬੈਠੇ ਹੋਏ ਆ। ਸਾਡੀ ਕੋਈ ਮਦਦ ਕਰੋ, ਅਸੀਂ ਕਿੱਥੇ ਬੱਚੇ ਲੈ ਕੇ ਜਾਈਏ?
ਤੇ ਘਰ ਵੀ ਡੁੱਬ ਗਿਆ ਸਾਰਾ?
ਹਾਂਜੀ, ਤੁਸੀਂ ਦੇਖ ਹੀ ਰਹੇ ਹੋ ਕਿੰਨਾ ਘਰ ਹੈ।
ਤੇ ਫਸਲ ਸੀ ਜਿਹੜੀ ਸਾਰੀ, ਉਹ ਕਿੰਨੇ ਕਿੱਲੇ ਜ਼ਮੀਨ ਸੀ ਭੈਣੇ?
ਮਜ਼ਦੂਰ ਨੇ ਇਹਦਾ।
ਵੀਰੇ, ਸਾਡੀ ਕੋਈ ਫਸਲ ਨਹੀਂ ਸੀ, ਮਜ਼ਦੂਰ ਆ ਅਸੀਂ, ਮਤਲਬ ਕਿ ਦਿਹਾੜੀ ਦੱਪੇ ਕਰਨੇ ਆ।
ਔਖਾ ਬਹੁਤ ਹੋ ਜਾਣਾ ਭੈਣੇ, ਹਨਾ?
ਹਾਂਜੀ, ਬਹੁਤ ਔਖਾ ਹੈ। ਸਾਡੇ ਛੋਟੇ ਛੋਟੇ ਬੱਚੇ ਨੇ, ਦੋ ਬੱਚੇ ਨੇ, ਅਸੀਂ ਬੰਨ ਤੇ ਲੈ ਕੇ ਬੈਠੇ ਰਹਿੰਦੇ ਸਾਰਾ ਦਿਨ ਇਹਨਾਂ ਨੂੰ। ਨਾ ਕੋਈ ਸਾਡੇ ਤੱਕ ਕੋਈ ਰਾਸ਼ਨ ਪਹੁੰਚਦਾ, ਕੋਈ ਚੀਜ਼ ਨਹੀਂ ਸਾਡੇ ਤੱਕ ਪਹੁੰਚਦੀ ਜੀ।
ਚਲੋ, ਰਾਸ਼ਨ ਤਾਂ ਜਥੇਬੰਦੀਆਂ ਬਹੁਤ ਲੈ ਕੇ ਆਈਆਂ, ਲੈ ਕੇ ਆਉਣਗੀਆਂ ਕੋਈ, ਉਹ ਨਾ ਤੁਸੀਂ ਹਨਾ ਕਰੋ, ਕੋਈ ਨਾ ਰੋ ਨਾ ਆਪਣੇ ਬਈ ਪੰਜਾਬ ਵਾਲੇ ਆ ਬਾਕੀ, ਹਨਾ।
ਰਾਸ਼ਨ ਦੀ ਬਾਕੀ ਜਿਹੜੀ ਭੈਣੇ ਤੈਨੂੰ ਜ਼ਰੂਰਤ ਪਵੇ ਨਾ ਕਿਸੇ ਚੀਜ਼ ਦੀ ਵੀ, ਭੈਣ ਮੇਰੀ ਏ, ਮੈਨੂੰ ਆਵਾਜ਼ ਮਾਰ ਲਈਂ, ਮੈਂ ਤੁਹਾਡੇ ਨਾਲ ਖੜਾ, ਤੇਰਾ ਵੀਰ ਵੱਡਾ।
ਜ਼ਿਆਦਾ ਬਹੁਤ ਪਾਣੀ, ਤੁਸੀਂ ਵੇਖ ਹੀ ਸਕਦੇ ਹੋ। ਤੁਸੀਂ ਗਏ ਹੀ ਰਹੇ ਹੋ, ਦੇਖ ਹੀ, ਸਾਡੇ ਕੋਲ 3, 4-4 ਫੁੱਟ ਸਾਡੇ ਘਰ ਤਾਂ ਬਸ ਸਾਡੇ ਅੰਦਰ ਵੜਿਆ ਵੀ ਨਹੀਂ ਜਾਂਦਾ, ਸਾਰਾ ਸਮਾਨ ਵੀ ਸਾਡਾ ਰੁੜ੍ਹ ਗਿਆ, ਕੁਛ ਸਮਾਨ ਅਸੀਂ ਕੱਢਿਆ ਹੈ।
ਮੌਕਾ ਹੀ ਨਹੀਂ ਮਿਲਿਆ, ਪਾਣੀ ਨਹੀਂ ਦਿੱਤਾ?
ਹਾਂਜੀ, ਨਹੀਂ ਦਿੱਤਾ ਜੀ, ਇੱਕੇ ਵਾਰੀ ਪਾਣੀ ਆ ਗਿਆ ਜੀ। ਥੋੜੇ ਬੱਚੇ ਹੀ ਸੀ, ਮਸਾਂ ਸੰਭਾਲੇ ਨੇ ਜੀ ਆਪਦੇ, ਦੋ ਬੱਚੇ ਨੇ ਸਾਡੇ।
ਕੱਲ੍ਹ ਇੱਕ ਸੱਚਨਾ ਕੁੜੀ ਮਰ ਗਈ ਪਿੱਛੇ ਧੀਰੇ ਘਰ।
ਵੀ ਨੁਕਸਾਨ ਬਹੁਤ ਹੋ ਗਿਆ ਹਨਾ, ਘਰਾਂ ਦੇ ਵਿੱਚ ਪਾਣੀ ਆ ਹਨਾ, ਸਾਰਾ ਪਸ਼ੂ ਡੰਗਰ ਸਾਰਾ ਕੁਝ।
ਵਾਧੂ ਪਾਣੀ ਹੈ। ਹਾਂ, ਬੜਾ ਨੁਕਸਾਨ ਹੋਇਆ ਸਾਡਾ ਤਾਂ, ਵਾਧੂ ਹੋਇਆ।
ਹਰ ਸਾਲ ਹੀ ਤੀਜੇ ਚੌਥੇ ਸਾਲ ਤੁਹਾਨੂੰ ਦੇਖਣਾ ਪੈਂਦਾ ਹਨਾ।
ਹਾਂ, ਦੂਜੇ ਸਾਲ।
ਦੂਜੇ ਸਾਲ, ਤੀਜੇ ਸਾਲ ਆ ਹੀ ਜਾਂਦਾ ਹੈ। ਹਾਂ।
ਤੇ ਕਿੰਨੇ ਤੁਹਾਡੀ ਜ਼ਮੀਨ ਇੱਥੇ ਨਾਲ ਹੀ ਸੀ ਪਾਣੀ 'ਚ?
ਹਾਂ, ਹਾਂ, ਨਾਲ ਹੀ ਆ, ਸਾਡੇ ਚ ਪੈਂਦੇ ਨੇ ਸਾਰੇ।
ਹਾਂ, 8 ਫੁੱਟ ਪਾਣੀ ਵਗਦਾ ਪਿਆ।
ਹਾਂ।
ਕੰਧ ਤੋਂ ਉਧਰਲੇ ਪਾਰ ਵੇਂਹਦੇ ਆ ਹਨਾ, ਪਾਣੀ, ਪਾਣੀ।
ਪਾਣੀ, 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 ਪਾਣੀ।
ਖਰਚਾ ਵੀ ਸਾਰਾ ਕਰ ਲਿਆ।
ਹਾਂ, ਸਾਰਾ ਖਰਚਾ ਕਰ ਲਿਆ।
ਵੱਢਣ ਦਾ।
ਵੱਢਣ ਦਾ ਰਹਿ ਗਿਆ, ਨਿਸਰਾ ਖੜਾ, ਵਧੀਆ ਹੋਇਆ ਖੜਾ ਸੀ।
ਹੁਣ ਵਧੀਆ ਖੜਾ ਸੀ?
ਹਾਂ, ਵਧੀਆ ਖੜਾ ਆ।
ਭੈਣੇ, ਜਿਵੇਂ ਇੱਥੇ ਪਾਣੀ 'ਚ ਹੀ ਹੈ ਨਾ ਸਾਰਾ ਕੁਝ, ਹੁਣ ਤਾਂ ਸਾਰਾ ਕੁਝ ਤੁਹਾਡਾ ਇੱਕ ਹਿਸਾਬ ਨਾਲ ਰੋੜ੍ਹ ਕੇ ਲੈ ਗਿਆ।
ਹਾਂ, ਸਾਰਾ ਲੁੜ੍ਹ ਗਿਆ। ਸਾਨੂੰ ਰਾਤ ਨੂੰ ਪਤਾ ਹੀ ਨਹੀਂ ਲੱਗਾ, ਸਾਡਾ ਬੰਨ ਘਰੋਂ ਟੁੱਟ ਗਿਆ ਤੇ ਪਾਣੀ ਥੱਲੇ ਤੇ ਗਿਆ ਚਲਾ। ਉਸ ਤੋਂ ਬਾਅਦ ਅਸੀਂ ਫਿਰ ਬੰਨ ਪਾ ਲਿਆ। ਸਾਨੂੰ ਅਸੀਂ ਸਮਾਨ ਆ ਤੇ ਸਾਰਾ ਕੱਢ ਤੇ ਪਾਰ ਸੱਟ ਵੀ ਰੱਖ ਆਇਆ। ਤੇ ਪਿਛਲੀ ਵਾਰ ਸਾਡਾ ਪਾਣੀ ਆਇਆ, ਸਾਨੂੰ ਕੁਛ ਵੀ ਨਹੀਂ ਮਿਲਾ, ਕੁਛ ਵੀ। ਡੰਗਰਾਂ ਦੀ ਵੀ ਤੂੜੀ ਲੁੜ੍ਹ ਗਈ। ਹੁਣ ਵੀ ਅਸੀਂ ਕੱਢਦਿਆਂ ਕੱਢਦਿਆਂ ਪਾਣੀ ਪੈ ਗਏ ਤੇ ਹੁਣ ਵੀ ਸਾਨੂੰ ਬੜੇ ਔਖਾ ਗੁਜ਼ਾਰਾ ਡੰਗਰਾਂ ਦਾ ਸਾਡਾ। 20-25 ਡੰਗਰ ਹੈਗੇ ਨੇ, ਸਾਨੂੰ ਸਰਕਾਰ ਨੇ ਕੁਛ ਵੀ ਨਹੀਂ ਦਿੱਤਾ, ਕੁਛ ਵੀ।
ਉਹ ਤਾਂ ਕਹਿੰਦੇ ਸੀ ਮਰੀਆਂ ਮੁਰਗੀਆਂ ਵੀ ਦੇ ਦਿਆਂਗੇ ਅਸੀਂ ਸਾਰਾ।
ਉਹ ਕੁਛ ਵੀ ਨਹੀਂ ਸਾਨੂੰ ਤਾਂ ਕਹਿੰਦੇ ਸੀ, ਸਾਨੂੰ ਮੁਆਵਜ਼ਾ ਵੀ ਨਹੀਂ ਸਾਨੂੰ ਉਹਨਾਂ ਦਿੱਤਾ।
ਸਾਡੀ ਬਸ ਬੜੀ ਹਾਲਤ ਮਾੜੀ ਏ ਵੀ ਉਸ ਤੋਂ ਬਾਅਦ ਜਿਹੜਾ ਪਿਛਲਾ ਪਾਣੀ ਆ, ਅਸੀਂ ਕਿਹਾ ਵੀ ਪਾਰ ਜਿਹੜਾ ਝੋਨਾ ਹੋਇਆ ਤੇ ਐਤਕੀ ਅਸੀਂ ਉਤਾਂਹ ਹੋ ਜਾਵਾਂਗੇ, ਪਰ ਐਤਕੀ ਉਦੋਂ ਸਾਡੀ ਗੱਲ ਲੰਘ ਗਈ ਬਸ। ਹੁਣ ਅਸੀਂ
ਸੁੱਤੇ ਪਏ ਸੀ ਜਦੋਂ ਆ ਗਿਆ ਸਾਰਾ ਮੀਂਹ, ਪਤਾ ਹੀ
ਸੁੱਤੇ ਪਏ ਸੀ, ਅਸੀਂ ਸੁੱਤੇ ਪਏ ਸੀ ਤੇ ਬੰਨ ਟੁੱਟ ਗਿਆ, ਘਰੋਂ ਹੀ ਟੁੱਟ ਗਿਆ ਸੀ, ਪਾਇਆ ਸੀ ਤੇ ਪਾਣੀ ਸਾਡੇ ਥੱਲੇ ਤੇ ਗਿਆ ਚਲਾ। ਫਿਰ ਅਸੀਂ ਘਰ ਨਾਲ ਸਾਨੂੰ ਪਤਾ ਲੱਗ ਗਿਆ ਵੀ ਬੰਨ ਟੁੱਟ ਗਿਆ, ਫਿਰ ਅਸੀਂ ਘਰ ਨਾਲ ਮਿੱਟੀ ਬੱਠਲਾਂ ਨਾਲ ਪਾ ਦਿੱਤੀ ਉੱਤੇ।
ਘਰਾਂ ਦਾ ਨੁਕਸਾਨ ਵੀ ਭੈਣੇ ਬਹੁਤ ਆ ਹਨਾ, ਖੇਤਾਂ ਦਾ?
ਘਰਾਂ ਦਾ, ਖੇਤਾਂ ਦਾ ਬਹੁਤ ਨੁਕਸਾਨ ਹੋ ਗਿਆ ਏ। ਝੋਨਾ ਹੋਣ ਹੈਗਾ ਸੀ, ਨਿਸਰਾ ਖੜਾ ਸੀ ਤੇ ਸਾਰੀਆਂ ਦਵਾਈਆਂ ਦਵਾਈਆਂ ਪਾ ਕੇ ਨਿਸਰ ਗਏ ਤੇ ਬਸ ਨਿਸਰਨ ਤੇ ਆਇਆ ਤੇ ਹੁਣ ਪਾਣੀ ਆ ਗਿਆ। ਹਾਲਾਤ ਬਹੁਤ ਮਾੜੇ ਨੇ।
ਕਹਿੰਦੇ ਐਤਕੀ ਤੇਜ਼ ਬਹੁਤ ਆਇਆ।
ਹਾਂ, ਪਾਣੀ ਬਹੁਤ ਤੇਜ਼ ਆਇਆ।
ਹਾਂ, ਮਾੜਾ ਜਿਹਾ ਹੁਣ ਹੀ ਲੱਥਾ ਹੈ। ਹਾਂ, ਮਾੜਾ ਜਿਹਾ ਹੁਣ ਹੀ ਲੱਥਾ, ਕੱਲ੍ਹ ਤਾਂ ਬਹੁਤ ਹੈਗਾ, ਕੱਲ੍ਹ ਤਾਂ ਵਿੱਚੋਂ ਆਏ ਏਡੇ ਏਡੇ ਪਾਣੀ ਦੇ ਗਏ।
ਲੱਕ ਲੱਕ ਪਾਣੀ।
ਹਾਂ, ਲੱਕ ਲੱਕ ਪੱਠੇ ਪਾਉਣ ਮੱਝਾਂ ਨੂੰ ਬਾਹਰ। ਹਾਂ, ਬੰਨ ਦੇ ਉੱਤੇ। ਹੋਰ।
ਤੇ ਬਾਈ ਕਿਵੇਂ ਜਿਵੇਂ ਉਦੋਂ ਮੁਆਵਜ਼ਾ ਮੂਵਜ਼ਾ 23 ਚ ਜਿਵੇਂ ਕਹਿੰਦੇ ਹਨਾ ਵੀ ਸਰਕਾਰ ਕਹਿੰਦੀ ਸੀ ਪਹਿਲਾਂ ਹੀ ਗਿਰਦਾਵਰੀਆਂ ਕਰਕੇ ਦੇ ਰਹੇ, ਭਗਵੰਤ ਸਿੰਘ ਮਾਨ ਤਾਂ ਕਹਿੰਦੇ ਸੀਗੇ।
ਨਹੀਂ, ਕੁਛ ਨਹੀਂ ਮਿਲਾ। ਪਿਛਲੀ ਵਾਰ ਵੀ, ਇਸ ਵਾਰੀ ਵੀ ਉਮੀਦ ਨਹੀਂ ਹੈਗੀ।
ਉਮੀਦ ਨਹੀਂ ਹੈਗੀ।
ਤੁਹਾਡੇ ਕਿਹਨੂੰ ਵੋਟਾਂ ਪਾਈਆਂ ਸੀ ਇੱਥੇ, ਕੌਣ ਸੀਗੇ ਤੁਹਾਡੇ?
ਉਹ ਭਗਵੰਤ ਮਾਨ ਦੇ ਦੂਜੇ, ਕੀ ਉਹਦਾ ਨਾਂ ਸੀ?
ਅੱਛਾ, ਝਾੜੂ ਵਾਲਿਆਂ ਨੂੰ ਵੋਟਾਂ ਪਾਈਆਂ ਸੀ।
ਭੁੱਲਰ ਨੂੰ।
ਭੁੱਲਰ ਨੂੰ। ਆਉਂਦਾ ਹੁਣ ਆਇਆ ਇੱਥੇ?
ਨਹੀਂ ਆਇਆ।
ਹੁਣ ਨਹੀਂ।
ਆਇਆ ਨਹੀਂ?
ਨਹੀਂ ਆਇਆ।
ਉਹ ਤਾਂ ਪਾਣੀ ਆ ਜਾਂਦਾ, ਕੋਈ ਸਾਡਾ ਪੁੱਛਦਾ ਹੀ ਨਹੀਂ ਕਿ ਵੀ ਪਾਣੀ ਆਇਆ ਜਾਂ ਨਹੀਂ। ਜਦੋਂ ਵੋਟਾਂ ਲੈਣੀਆਂ ਨੇ ਉਦੋਂ ਸਾਰੇ ਹਰ ਕੋਈ ਆ ਜਾਂਦੇ ਨੇ, ਵੋਟਾਂ ਲੈ ਤੇ ਸਾਨੂੰ ਪੁੱਛਦਾ ਹੀ ਕੋਈ ਨਹੀਂ ਵੀ ਕੀ ਹੋਇਆ ਤੇ ਕੀ ਨਹੀਂ।
ਤੁਸੀਂ ਤਾਂ ਇੱਧਰ ਬੰਨ੍ਹ ਦੇ ਨੇੜੇ ਹੀ ਹੋ ਹਨਾ
ਹਾਂ, ਬੰਨ੍ਹ ਦੇ ਨੇੜੇ ਹੀ ਆ ਅਸੀਂ। ਵੀ ਲੁੜ੍ਹ ਗਏ ਨੇ ਕਿ ਨਹੀਂ ਲੁੜ੍ਹੇ, ਸਾਡੀ ਕੋਈ ਵੀ ਨਹੀਂ ਵਾਰਦਾਤ ਲੈਂਦਾ।
ਹੁਣ ਜਿਹੜੀ ਮਦਦ ਪਹੁੰਚ ਰਹੀ ਹੈ, ਕਿਹਦੇ ਵੱਲੋਂ ਮਦਦ ਪਹੁੰਚ ਰਹੀ? ਮਦਦ ਕਰਨ ਕੋਈ ਆਇਆ ਹੋਣਾ ਜਿਵੇਂ ਕੋਈ
ਹੁਣ ਵੀ ਆਪ
ਵੱਲੋਂ ਪਹੁੰਚ ਰਹੀ ਹੈ।
ਥੋੜ੍ਹੀ ਬਾਹਲੀ।
ਜਥੇਬੰਦੀਆਂ ਵੱਲੋਂ ਮਾੜੀ ਮੋਟ ਪਹੁੰਚ ਰਹੀ ਹੈ, ਚਾਰਾ, ਤੂੜੀ।
ਲੰਗਰ ਲੁੰਗਰ ਦੇ।
ਅੱਛਾ, ਉਹ ਜਿਹੜੀ ਜਥੇਬੰਦੀਆਂ ਉਹ ਦੇ ਰਹੀਆਂ?
ਹਾਂਜੀ, ਉਹ ਦੇ ਰਹੀਆਂ।
ਸਰਕਾਰ ਕਹਿੰਦੀ ਅਸੀਂ ਵੀ ਦੇ ਰਹੇ ਹਾਂ ਪੈਕਟ ਬਣਾ ਕੇ, ਵਧੀਆ ਦੇ ਰਹੇ ਸਮੱਗਰੀ ਵਗੈਰਾ।
ਸਰਕਾਰ ਤਾਂ ਦਵਾਈਆਂ ਦੀ ਹੈਲਪ ਕਰ ਰਹੀ ਹੈ। ਅੱਛਾ। ਦਵਾਈਆਂ ਭੇਜ ਰਹੀ ਹੈ।
ਕੱਲੀਆਂ ਦਵਾਈਆਂ?
ਕੱਲੀਆਂ ਦਵਾਈਆਂ, ਹੋਰ ਸੌਦਾ ਪੱਤਾ ਕੋਈ ਨਹੀਂ।
ਰਾਸ਼ਨ ਰੂਸ਼ਨ ਕੋਈ?
ਨਾ, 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 ਨਾ।
ਫੀਡ ਵਗੈਰਾ?
ਫੀਡ ਭੇਜਿਆ, ਉਹ ਇੱਕ ਇੱਕ ਤੋੜਾ ਜ਼ਰੂਰ ਮਿਲਾ, ਉਹ ਕੋਈ 4 ਦਿਨ ਹੀ ਨਿਕਲਣਗੇ, ਫਿਰ 3 ਮਹੀਨਿਆਂ ਤੱਕ ਕਿੱਥੇ ਜਾਵਾਂਗੇ? ਪਾਣੀ ਅਜੇ ਕੀ ਪਤਾ ਕਿੰਨੇ ਦਿਨ ਚੱਲੀ ਜਾਣਾ।
ਬਈ ਜ਼ਮੀਨ ਜਮੂਨ ਚ ਜਿਵੇਂ ਹੁਣ ਵੇਖਦੇ ਹੋ ਨਾ, ਪਾਣੀ ਪਾਣੀ, ਪਹਿਲਾਂ ਝੋਨਾ ਨਿਸਰਨ ਵਾਲਾ ਸੀਗਾ।
ਹੁਣ ਤਾਂ ਪਾਣੀ ਪਾਣੀ ਹੋਇਆ ਪਿਆ, 8-8 ਫੁੱਟ ਪਾਣੀ। ਅਜੇ ਵਗੀ ਜਾਂਦਾ, ਕੀ ਪਤਾ ਕਿੰਨਾ ਟਾਈਮ ਲੱਗਣਾ।
ਅਜੇ ਕਣਕ ਵੀ ਬੀਜਣੀ ਕਿ ਨਹੀਂ ਬੀਜਣੀ, ਫਸਲ ਨਹੀਂ ਬੀਜੀ।
ਕਣਕ ਤਾਂ ਜਥੇਬੰਦੀਆਂ ਸਾਰੀਆਂ ਕਹਿ ਰਹੀਆਂ ਵੀ ਅਸੀਂ ਬਿਜਾ ਦਿਆਂਗੇ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ਪਾਣੀ ਸੁੱਕੇ ਤਾਂ ਫਿਰ ਹੀ ਬੀਜਣੀ।
ਫੇਰ ਹੀ ਬੀਜਣੀ, ਪਾਣੀ ਸੁੱਕਾ ਤਾਂ। ਐਵੇਂ ਨਹੀਂ।
ਕੀ ਲੱਗਦਾ ਜਿਵੇਂ ਇਸ ਤਰੀਕੇ ਦੇ ਨਾਲ ਹਨਾ, 24 ਚ ਆਇਆ, ਫੇਰ ਆ ਗਿਆ।
ਹਾਂਜੀ, ਹਾਂਜੀ।
ਕੋਈ ਪ੍ਰਬੰਧਾਂ ਦੀ ਕਮੀ ਕੀ ਲੱਗਦਾ ਬਾਈ?
ਇਹ ਪਤਾ ਨਹੀਂ ਹੁਣ ਕੀ ਬਣਿਆ ਖੜਾ।
ਸਰਕਾਰਾਂ ਦੇ ਪ੍ਰਬੰਧਾਂ ਚ
ਠੀਕ ਪਾਣੀ ਤਾਂ ਆਈ ਜਾਂਦਾ।
ਇੱਕ ਦੂਜੇ ਨੂੰ ਬਦਨਾਮ ਕਰਦੀਆਂ ਨੇ ਸਰਕਾਰਾਂ, ਕਿ ਨਹੀਂ? ਇੱਕ ਦੂਜੇ ਨੂੰ ਬਦਨਾਮ ਕਰਦੀਆਂ ਨੇ ਸਰਕਾਰਾਂ। ਤੇ ਵੀ ਉਹ ਜਿਹੜੇ ਅੱਗੇ ਆਏ ਨੇ, ਉਹ ਨਾ ਅਸੀਂ ਉਹਨਾਂ ਦੀ ਬਦਨਾਮੀ ਹੁੰਦੀ ਏ। ਹੁਣ ਕੀ ਪਤਾ ਪਾਣੀ ਛਡਾਵਣ ਵਾਲਾ ਕਿਹੜਾ ਹੈ। ਹਾਂ।
ਇੰਨੇ ਸਾਲ 88 ਤੋਂ ਲੈ ਕੇ ਹੁਣ ਤੱਕ ਪਾਣੀ ਆ ਰਿਹਾ ਹੈ।
ਹਾਂ, ਅੱਗੇ ਕੋਈ ਪ੍ਰਬੰਧ ਨਹੀਂ ਕੀਤਾ ਗਿਆ।
ਕੋਈ ਪ੍ਰਬੰਧ ਨਹੀਂ ਕੀਤਾ ਗਿਆ ਸਰਕਾਰ?
88 ਵਾਲਾ ਪਾਣੀ ਆਇਆ ਨਾ, ਉਦੋਂ ਇਹਦਾ ਹੈਗਾ ਸੀ ਦੂਜੇ ਦਾ, ਅਸੀਂ ਬਾਦਲ ਨੂੰ ਵੋਟਾਂ ਪਾਈਆਂ ਸੀ। ਉਦੋਂ ਵਾਹ ਵਾਹ ਛੇ ਸੱਤ ਹਾਲ ਨਹੀਂ ਪਾਣੀ ਆਇਆ।
ਅੱਛਾ।
ਹਾਂ, ਨਹੀਂ ਆਇਆ, ਅਸੀਂ ਫਸਲ ਵਧੀਆ ਚਾਹੁੰਦੇ।
88 ਨੂੰ ਕਿਵੇਂ ਹਾਲਾਤ ਆ? ਕਹਿੰਦੇ 88 ਚ ਬਾਹਲਾ ਪਾਣੀ ਆਇਆ ਸੀ, ਤੇ ਹੁਣ ਜ਼ਿਆਦਾ ਲੱਗਦਾ।
ਨਹੀਂ, ਉਦੋਂ ਜ਼ਿਆਦੇ।
ਜ਼ਿਆਦਾ ਪਾਣੀ?
ਜ਼ਿਆਦੇ ਪਾਣੀ। ਹੁਣ ਅਸੀਂ ਉੱਚੀਆਂ ਥਾਵਾਂ ਕੀਤੀਆਂ ਨੇ, ਤਾਂ ਵੀ ਸਾਡਾ ਉੱਤੇ ਚੜ੍ਹ ਗਿਆ ਪਾਣੀ।
ਉਦੋਂ ਨਾਲੋਂ ਜਗ੍ਹਾ ਤੁਹਾਡੇ ਘਰ ਉੱਚੇ ਪਾਏ ਹੋਏ।
ਹਾਂ, ਹੁਣ ਉੱਚੇ ਪਾਏ ਨੇ। ਉਦੋਂ ਤਾਂ ਇੱਥੇ ਮਿੱਟੀ ਵੀ ਨਹੀਂ ਰਹਿ ਗਈ ਸੀ।
ਅੱਛਾ, ਇੰਨਾ ਉਦੋਂ 88?
ਉਦੋਂ 88 ਵਾਲਾ ਤੇ ਥਾਂ ਨੀਵਾਂ ਸੀ। ਹਾਂ, ਉਦੋਂ ਕੱਚੇ ਸੀ।
ਹਰ ਵੇਲੇ ਮਾਰ ਪੈਂਦੀ ਹੈ ਨਾ, ਬਾਰਡਰ ਏਰੀਆ ਕਰਕੇ।
ਹਰ ਵੇਲੇ ਪੈਂਦੀ ਏ, ਹਰ ਵੇਲੇ। ਅੱਗੇ ਆ ਕੰਧਾਂ ਡਿੱਗੀਆਂ ਦੋ, ਅਗਲੀ ਪਾਣੀ ਆ, ਉਦੋਂ ਡਿੱਗੀਆਂ, ਮੁੜ ਬਣਾਈਆਂ, ਮੁੜ ਡਿੱਗ ਪਈਆਂ, ਮਾੜਾ ਜਿਹਾ ਵਾਲਾ ਕਰਨਾ ਪੈਂਦਾ।
ਸਾਰੀ ਜ਼ਿੰਦਗੀ ਇਸੇ ਕੰਮ 'ਚ ਹੀ ਲੱਗ
ਇਸੇ ਕੰਮ ਵਿੱਚ ਹੀ। ਕੰਧਾਂ ਬਣਾ ਲਈਆਂ, ਹੋਰ ਇਸੇ ਕੰਮ ਵਿੱਚ। ਪਹਿਲਾਂ ਬੱਚੇ ਛੋਟੇ ਸੀ, ਕੱਚੀਆਂ ਇੱਟਾਂ ਕੱਢ ਕੱਢ ਤੇ ਨਿਉ ਕਾਣੇ ਹੋ ਗਏ, ਰੋੜੇ ਬਣਾ ਬਣਾ ਤੇ। ਤੇ ਹੁਣ ਉਹ ਕਰਜ਼ੇ ਕੁਰਜ਼ੇ ਚਾ ਤੇ ਆਖੋ ਥੋੜ੍ਹੇ ਥੋੜ੍ਹੇ ਪੱਕੇ ਕਮਰੇ ਪਾਏ ਨੇ। ਤੇ ਹੁਣ ਉਦੋਂ ਗੱਲ ਵੱਧ ਗਈ। ਤੇ ਹੱਥੋਂ ਕੋਈ ਉਹ ਬਾਲੇ ਉਵੇਂ ਖੜੇ ਨੇ, ਬਾਲਿਆਂ ਵਾਲੇ ਹੱਥ ਕਮਰੇ ਨੇ, ਨਹੀਂ ਹਾਂ ਹੱਥ ਲੈਂਟਰ ਪਾਏ ਗਏ।
ਬਾਲਿਆਂ ਵਾਲੇ ਤਾਂ ਖੜੇ ਕਰ ਲਏ ਕੱਚਿਆਂ ਤੋਂ, ਹਨਾ?
ਹਾਂ, ਬਾਲਿਆਂ ਵਾਲੇ ਨੇ।